ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਹ ਵੀਡੀਓ ਖਾਸ ਆ ਤੁਹਾਡੇ ਲਈ ਤੇ ਉਹਨਾਂ ਵੀਰਾਂ ਲਈ ਜੋ ਮਜੂਕੇ ਲਾਈਨ ਨੂੰ ਪਿਆਰ ਕਰਦੇ ਆ। ਵੀਡੀਓ 'ਚ ਤੁਹਾਨੂੰ ਇੱਕ ਸ਼ਾਨਦਾਰ ਨਗੀਨਾ ਵਿਖਾਉਣਾ, ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਊਗੀ। ਇਹ ਵੀਡੀਓ ਮੈਂ ਪੁਸ਼ਕਰ ਘੋੜਾ ਮੰਡੀ ਤੇ ਸ਼ੂਟ ਕੀਤੀ, ਅੱਜ ਤੁਹਾਡੇ ਨਾਲ ਫੁੱਲ ਡਿਟੇਲਸ ਨਾਲ ਸ਼ੇਅਰ ਕਰਨ ਲੱਗਾ। ਅੱਜ ਗੱਲ ਕਰਾਂਗੇ ਦੋਸਤੋ ਸਟਾਲੀਅਨ ਪਰਬਤ ਘੋੜੇ ਬਾਰੇ। ਇਹ ਘੋੜਾ ਸੰਤ Baba balak das ji ਕੋਲੇ ਆ, ਅਲਵਰ ਰਾਜਸਥਾਨ 'ਚ। ਪਰਬਤ ਘੋੜਾ ਬਾਬਾ ਜੀ ਪੰਜਾਬ ਤੋਂ ਲੈ ਕੇ ਗਏ ਸੀ। ਉਸ ਸਮੇਂ ਇਸ ਦੀ ਉਮਰ 6 ਮਹੀਨੇ ਸੀ, ਅੱਜ ਇਹ ਘੋੜਾ 41 ਮਹੀਨਿਆਂ ਦਾ ਹੋ ਗਿਆ। ਕੱਦ ਇਸ ਘੋੜੇ ਦਾ 72 ਇੰਚ ਦੱਸਿਆ ਬਾਬਾ ਜੀ ਨੇ। ਹਾਈਟ ਕਰਨ ਵਾਲੇ ਸਾਰੇ ਰਿਕਾਰਡ ਤੋੜ ਦਿੱਤੇ ਇਸ ਘੋੜੇ ਨੇ। ਬਾਬਾ ਜੀ ਬਹੁਤ ਜ਼ਿਆਦਾ ਸੇਵਾ ਕਰਦੇ ਆ ਘੋੜੇ ਦੀ ਤੇ ਪਿਆਰ ਵੀ ਬਹੁਤ ਜ਼ਿਆਦਾ ਕਰਦੇ ਆ ਇਸ ਨੂੰ। ਇਹ ਘੋੜਾ ਦੋਸਤੋ ਪੰਜਾਬ ਦੇ ਫੇਮਸ ਸਟਾਲੀਅਨ ਪਟਵਾਰੀ ਦਾ ਬੱਚਾ, ਪਟਵਾਰੀ ਘੋੜਾ ਜੋ ਬਾਬਾ ਹਰਜੀਤ ਸਾਮਰਾ ਜੀ ਕੋਲੇ ਆ, ਈਸ਼ਰ ਹਰੀ ਹੋਰਸ ਸਟੱਡ ਫਾਰਮ ਤੇ। ਪਟਵਾਰੀ ਜਿਸ ਨੇ ਮੱਜੂਕੇ ਲਾਈਨ ਦਾ ਤੇ ਬਾਪੂ ਜੋਰਾ ਸਿੰਘ ਜੀ ਦਾ ਪੂਰਾ ਨਾਮ ਰੋਸ਼ਨ ਕੀਤਾ ਤੇ ਬਹੁਤ ਸ਼ਾਨਦਾਰ ਰਿਜ਼ਲਟ ਪੈਦਾ ਕੀਤੇ। ਪਟਵਾਰੀ ਦੋਸਤੋ ਟੈਂਕ ਦਾ ਬੱਚਾ, ਟੈਂਕ ਜੋ ਫੇਮਸ ਸੀ ਆਪਣੀ ਚਾਲ ਕਰਕੇ, ਉਹ ਬਹੁਤ ਸਾਰੇ ਕੰਪੀਟੀਸ਼ਨ ਜਿੱਤਦਾ ਰਿਹਾ। ਸਿੰਧੀ ਘੋੜਿਆਂ ਨਾਲ ਵੀ ਉਸਨੇ ਬਹੁਤ ਸਾਰੇ ਕੰਪੀਟੀਸ਼ਨ ਜਿੱਤੇ। ਤੇ ਟੈਂਕ ਦੋਸਤੋ ਆਪ late legend world famous stallion Adam ਘੋੜੇ ਦਾ ਬੱਚਾ। ਐਡਮ ਜਿਸ ਨੇ ਬਹੁਤ ਸਾਰੇ ਸ਼ਾਨਦਾਰ ਘੋੜੇ ਘੋੜੀਆਂ ਪੈਦਾ ਕੀਤੇ, ਆਪਣੀ ਤੇ ਬਾਪੂ ਜੋਰਾ ਸਿੰਘ ਜੀ ਦੀ ਇੱਕ ਅਲੱਗ ਪਹਿਚਾਣ ਬਣਾ ਦਿੱਤੀ। ਅੱਜ ਇਸ ਲਾਈਨ ਦਾ ਕਰੇਜ਼ ਪੰਜਾਬ 'ਚ ਹੀ ਨਹੀਂ ਬਲਕਿ ਪੂਰੇ ਭਾਰਤ 'ਚ ਆ। ਇਸ ਲਾਈਨ ਦੇ ਘੋੜੇ ਆਪਣੀ ਸੋਹਣੀ ਕੱਦ ਕਾਠੀ, ਚਾਲ, ਮਜ਼ਬੂਤੀ ਤੇ ਹੈਵੀ ਬੋਨ ਸਟਰਕਚਰ ਕਰਕੇ ਜਾਣੇ ਜਾਂਦੇ ਆ। ਪਰਬਤ ਜਿਸ ਦੀ ਸਟੱਡ ਸਰਵਿਸ ਬਾਬਾ ਜੀ ਨੇ ਓਪਨ ਕਰਤੀ। ਜੇ ਕਿਸੇ ਵੀਰ ਨੇ ਆਪਣੀ ਘੋੜੀ ਮਿਲਾਉਣੀ ਆ, ਮੈਂ ਨੀਚੇ ਬਾਬਾ ਜੀ ਦਾ ਨੰਬਰ ਵੀਡੀਓ ਦੀ ਡਿਸਕ੍ਰਿਪਸ਼ਨ ਬਾਕਸ 'ਚ ਦਿੱਤਾ, ਤੁਸੀਂ ਜ਼ਰੂਰ ਸੰਪਰਕ ਕਰਿਓ ਤੇ ਇੱਕ ਵਾਰ ਜ਼ਰੂਰ ਜਾ ਕੇ ਘੋੜੇ ਦੇ ਦਰਸ਼ਨ ਕਰਕੇ ਆਇਓ। ਬਹੁਤ ਸੋਹਣਾ ਘੋੜਾ ਦੋਸਤੋ। ਉਮੀਦ ਕਰਦਾ ਮੇਰੀ ਹੋਰ ਵੀਡੀਓਜ਼ ਵਾਂਗੂ ਇਹ ਵੀਡੀਓ ਵੀ ਤੁਹਾਨੂੰ ਬਹੁਤ ਪਸੰਦ ਆਊਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਆਪਣਾ ਰਿਵਿਊ ਜ਼ਰੂਰ ਦਿਓ ਤੇ ਆਪਣੇ YouTube channel, Facebook page ਨੂੰ ਜ਼ਰੂਰ ਫੋਲੋ ਕਰਿਓ ਤੇ Instagram page ਨੂੰ ਵੀ ਫੋਲੋ ਕਰਿਓ। ਧੰਨਵਾਦ ਤੁਹਾਡੇ ਸਾਰਿਆਂ ਦਾ।